ਜੀ ਹਾਂ, ਮਹਿਲਾਵਾਂ ਧਿਆਨ ਨਾਲ ਇਸ ਖਬਰ ਨੂੰ ਇੱਕ ਵਾਰ ਜ਼ਰੂਰ ਸੁਣ ਲੈਣ, ਕਿਉਂਕਿ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ ਜੇਕਰ ਤੁਸੀਂ shampoo, ਲੋਸ਼ਨ ਜਾਂ ਫਿਰ ਸਾਬਣ ਦਾ ਇਸਤੇਮਾਲ ਕਰਦੇ ਹੋ। ਦਰਅਸਲ ਹਾਲ ਹੀ ਦੇ ਵਿੱਚ ਇੱਕ ਅਧਿਐਨ ਦੇ ਵਿੱਚ ਪਤਾ ਲੱਗਿਆ ਹੈਗਾ ਕਿ ਕਈ ਨਿੱਜੀ ਸੈਲੂਨ, ਜਿੱਥੇ ਤੁਸੀਂ ਆਪਣੇ ਹੈਡ ਵਾਸ਼ ਕਰਨ ਲਈ ਜਾਂਦੇ ਹੋ, ਆਪਣੇ ਹੇਅਰ ਵਾਸ਼ ਲਈ ਵੀ ਜਾਂਦੇ ਹੋ, ਤਾਂ ਉਸ ਸੰਬੰਧੀ ਦੱਸਦੇ ਕਿ ਉਤਪਾਦਾਂ ਦੇ ਵਿੱਚ ਜੋ ਅਧਿਐਨ ਦੇ ਵਿੱਚ ਪਤਾ ਲੱਗਿਆ, ਉਸ ਦੇ ਮੁਤਾਬਕ ਸੈਲੂਨ ਸੰਬੰਧੀ ਉਤਪਾਦਾਂ ਦੇ ਵਿੱਚ ਜੋ ਕਿ ਫਾਰਮਲਡੀਹਾਈਡ ਨਾਮਕ ਜਾਣਿਆ ਪਛਾਣਿਆ ਇੱਕ cancer ਪੈਦਾ ਕਰਨ ਵਾਲਾ ਰਸਾਇਣ ਮੌਜੂਦ ਹੈ। ਭਾਵੇਂ ਇਹ ਰਸਾਇਣ cancer ਦੇ ਨਾਲ ਜੁੜਿਆ ਹੋਇਆ ਹੈ, ਪਰ ਇਸ ਦਾ ਵਰਤਾਅ ਅਕਸਰ shampoo, lotion, body soap, eyelash glue ਆਦਿ ਦੇ ਵਿੱਚ ਕੀਤਾ ਜਾਂਦਾ ਹੈ। ਇਹਨਾਂ ਉਤਪਾਦਾਂ ਦੇ ਵਿੱਚ ਸ਼ੈਲਫ ਲਾਈਫ ਵਧਾਉਣ ਦੇ ਲਈ ਐਸੇ ਜੋ ਕਿ ਪ੍ਰੀਜ਼ਰਵੇਟਿਵ ਵੀ ਵਰਤੇ ਜਾਂਦੇ ਨੇ, ਜੋ ਦੱਸਦੀ ਹੈ ਕਿ ਫਾਰਮਲਡੀਹਾਈਡ ਨੂੰ ਰਿਲੀਜ਼ ਕਰਦੇ ਨੇ। ਤਾਂ ਇੱਕ ਹਾਲੀਆ ਅਧਿਐਨ ਜੋ ਕਿ ਇਨਵਾਇਰਮੈਂਟਲ ਸਾਇੰਸ ਟੈਕਨੋਲੋਜੀ ਲੈਟਰ, ਯਾਨੀ ਕਿ ਵਾਤਾਵਰਣ ਵਿਗਿਆਨ ਅਤੇ ਜ਼ਹਿਰੀਲੇ ਵਿਗਿਆਨ ਪੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ, ਇਹ ਦਰਸਾਉਂਦਾ ਹੈਗਾ ਕਿ ਅੱਧ ਤੋਂ ਵੱਧ ਬਲੈਕ ਅਤੇ ਜੋ ਕਿ ਲਤੀਨਾ ਮਹਿਲਾਵਾਂ ਉਹਨਾਂ ਨਿੱਜੀ ਬਿਊਟੀ ਪ੍ਰੋਡਕਟਸ ਦੀ ਵਰਤੋਂ ਕਰਦੀਆਂ ਹਨ ਜਿਨ੍ਹਾਂ ਦੇ ਵਿੱਚ ਜੋ ਕਿ ਫਾਰਮਾਲਡੀਹਾਈਡ ਲੱਛਣ ਵਾਲੇ ਰਸਾਇਣ ਮੌਜੂਦ ਹੁੰਦੇ ਨੇ। ਇਸ ਖੋਜ ਨੇ ਇਹ ਚਿੰਤਾਜਨਕ ਸੱਚਾਈ ਉਜਾਗਰ ਕੀਤੀ ਹੈ ਕਿ।